ਠੀਕ ਹੈ ਜੀ। ਤੇ ਕਾਪੀ ਕਾਗਜ਼ਾਂ ਦੇ?
ਬਿਲਕੁਲ, ਘਰੋਂ ਵੇਚਣਾ ਇੱਥੇ ਆਪਾਂ ਕਿਹੜਾ ਬਾਹਰ ਵੇਚਣਾ ਸੜਕਾਂ ਤੇ।
ਠੀਕ ਹੈ ਜੀ।
ਹਾਂ, ਜ਼ਿੰਮੇਵਾਰੀ ਨਾਲ ਹਰੇਕ ਚੀਜ਼।
ਜ਼ਿੰਮੇਵਾਰੀ ਹਰੇਕ ਚੀਜ਼ ਦੀ ਹੈ।
ਹਾਂ,
ਠੀਕ। ਤੇ ਇੰਜਨ ਗੇਅਰ ਦਾ ਓਕੇ ਜਮਾ ਟੌਪ ਮਾਡਲ ਹੈ?
ਜਮਾ ਜਮਾ ਓਕੇ, ਇੱਕ ਸੌ ਇੱਕ ਪਰਸੈਂਟ ਹੈ ਜਮਾ। ਏਜੰਸੀ ਸ਼ੋਰੂਮ ਤੁਹਾਨੂੰ ਮਿਲਣਾ ਨਹੀਂ ਇਹ ਨਵੇਂ ਟਰੈਕਟਰ।
ਇਹੋ ਜਿਹਾ?
ਹਾਂ, ਏਜੰਸੀ 'ਚ ਨਹੀਂ ਤੁਹਾਨੂੰ ਮਿਲਣਗੇ, ਲਿਬੜੇ ਮਿਲਣਗੇ।
ਠੀਕ ਹੈ ਜੀ।
ਹਾਂ ਹਾਂ, ਆਹ ਦੇਖ ਲਓ, ਇੱਥੇ ਦੇਖ ਕਿਵੇਂ ਆ ਜਵਾਕਾਂ ਵਾਂਗੂ ਖੜਿਆਏ ਹੋਏ ਆ ਇਹ, ਵੀ ਪੈਰਾਂ ਨਾਲ ਮਿੱਟੀ ਨਾ ਲੱਗ ਜੇ।
ਸ਼ੋਰੂਮ 'ਚ ਵੀ ਨਹੀਂ ਇਹੋ ਜਿਹਾ ਟਰੈਕਟਰ ਮਿਲਣਾ ਮਿੱਤਰੋ। ਹਾਂਜੀ, ਨੀਚੇ ਜਵਾਕਾਂ ਵਾਂਗੂ ਖੜਾਏ ਹੋਏ।
ਇਹ ਤੇਈ ਮਾਡਲ ਹੈ, ਟੂ ਸਪੀਡ ਹੈ, ਸੈਂਟਰ ਗੇਅਰ, ਨਵਾਂ ਟਰੈਕਟਰ ਬਿਲਕੁਲ ਇਹ ਵੀ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਟੂ ਸਪੀਡ। ਠੀਕ ਹੈ ਜੀ। ਅਲੱਗ ਤੋਂ ਪਚਵੰਜਾ ਆ ਗਿਆ, ਬਾਈ ਮਾਡਲ ਹੀ ਫੇਰ ਆ ਗਿਆ।
ਬਾਈ ਮਾਡਲ ਹੀ ਫੇਰ ਆ ਗਿਆ।
ਮੈਨੂੰ ਲੱਗਦਾ ਅੱਜ ਬਾਈ ਮਾਡਲ ਦੀ ਸੇਲ ਹੀ ਲਾਈ ਪਈ ਹੈ।
ਹਾਂ, ਉਹਦੇ ਵਾਂਗੂ ਜਿਵੇਂ ਆਏ ਸੀਗੇ, ਬਾਈ ਮਾਡਲ ਹੀ ਅਗਲਾ ਹੈ।
ਹਾਂ, ਸੇਲ ਹੀ ਬਾਈ ਮਾਡਲ ਹੀ ਅਗਲਾ। ਅੱਜ ਲਓ ਵੀ ਮਿੱਤਰੋ, ਬਾਈ ਕੱਪੜੇ ਵਾਲੀ ਛਾਤਰੀ ਆ। ਬਾਪੂ ਜੀ, ਕਿੰਨੇ ਮਾਡਲ ਆ ਗਿਆ?
ਇਹ ਤੇਈ ਮਾਡਲ ਆ, ਆਹ ਸੀ ਆਰ ਡੀ ਆ, ਤਾਂ ਨਵੇਂ ਟਰੈਕਟਰ ਜਮਾਂ ਹੀ।
ਤੇਈ ਮਾਡਲ ਦੇ ਟਾਇਰ ਕਿੰਨੇ ਕੁ ਪੈਸੇ ਨੇ? ਠੀਕ ਹੈ ਜੀ। ਤੇ ਨੌ ਸੌ ਸੱਠ ਐਫ ਈ।
ਹਾਂ, ਇਹਦੀ ਬਹੁਤ ਡਿਮਾਂਡ ਹੈ ਟਰੈਕਟਰ ਦੀ।
ਠੀਕ ਹੈ ਜੀ।
ਇਹ ਕੱਲ੍ਹ ਹੀ ਆਏ, ਅੱਜ ਇਹਦੇ ਗਾਹਕ ਪੈਸੇ ਲਾ ਵੀ ਗਏ, ਹੋ ਸਕਦਾ ਅੱਜ ਸ਼ਾਮ ਨੂੰ ਵਿਕ ਹੀ ਜਾਵੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਕਿੰਨੇ ਮਾਡਲ ਆ ਗਿਆ ਜੀ?
ਇਹ ਸੋਲਾਂ ਮਾਡਲ ਆ, ਬੜਾ ਸ਼ੋਰੂਮ ਟਰੈਕਟਰ ਜਮਾ ਨਵਾਂ।
ਨਵਾਂ ਵੀ ਮਿੱਤਰੋ, ਆਪਾਂ ਅੱਜ ਭਾਈ ਬਖਤੌਰ ਖੜੇ ਆ ਤੇ ਜ਼ਿਲ੍ਹਾ ਬਠਿੰਡਾ, ਬੜੈਚ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ, ਤੇ ਸਾਡੇ ਨਾਲ ਬਾਪੂ ਮਹਿੰਦਰ ਸਿੰਘ ਜੀ ਜੁੜੇ ਹੋਏ ਨੇ। ਕਰਦੇ ਆ ਗੱਲ ਵੀ ਕਿੰਨਾ ਕੁ ਸਟਾਕ ਹੈ, ਕਿੰਨੇ ਕੁ ਟਰੈਕਟਰ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਬਾਪੂ ਜੀ?
ਬਹੁਤ ਵਧੀਆ ਵਧੀਆ।
ਤੇ ਕਿੰਨੇ ਕੁ ਟਰੈਕਟਰ ਨੇ ਬਾਪੂ ਜੀ?
ਟਰੈਕਟਰ ਹੋਣਗੇ ਪੰਤਾਲੀ ਛਿਆਲੀ ਕੁ।
ਠੀਕ ਹੈ ਜੀ।
ਹਾਂ
ਸਾਰੇ ਮੈਨੂੰ ਤਕਰੀਬਨ ਬੜੈਚ ਵਾਲਿਆਂ ਕੋਲੇ ਉੱਚੀਆਂ ਕੰਡੀਸ਼ਨਾਂ ਦੀ ਮਿਲਦੇ ਨੇ, ਹਨਾ?
ਹਾਂ, ਆਪਾਂ ਉੱਚੇ ਮਾਡਲ ਹੀ ਲਿਆਉਣੇ ਆ, ਵਿੱਚ ਕੱਟਿਆ ਕਟਾਇਆ ਭਾਵੇਂ ਕੋਈ ਨੀਵਾਂ ਮਾਡਲ ਆ ਜੇ।
ਠੀਕ ਹੈ ਜੀ।
ਹਾਂ, ਤੇ ਵਧੀਆ ਚੰਗੀ ਕੁਆਲਿਟੀ ਰੱਖ।
ਠੀਕ ਹੈ ਜੀ। ਤੇ ਕਾਪੀ ਕਾਗਜ਼ਾਂ ਦੇ?
ਬਿਲਕੁਲ, ਘਰੋਂ ਵੇਚਣਾ ਇੱਥੇ ਆਪਾਂ ਕਿਹੜਾ ਬਾਹਰ ਵੇਚਣਾ ਸੜਕਾਂ ਤੇ।
ਠੀਕ ਹੈ ਜੀ।
ਹਾਂ, ਜ਼ਿੰਮੇਵਾਰੀ ਨਾਲ ਹਰੇਕ ਚੀਜ਼।
ਜ਼ਿੰਮੇਵਾਰੀ ਹਰੇਕ ਚੀਜ਼ ਦੀ ਹੈ।
ਹਾਂ,
ਠੀਕ ਹੈ ਜੀ। ਨਾ ਕਰਾਉਣ ਤੱਕ ਜ਼ਿੰਮੇਵਾਰੀ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਲਓ ਬਾਪੂ ਜੀ, ਆਪਾਂ ਸਟਾਰਟ ਕਰਦੇ ਹਾਂ ਅੱਠ ਸੌ ਪਚਵੰਜਾ ਤੋਂ।
ਹੂੰ ਹੂੰ
ਤੇ ਟਰੈਕਟਰ ਬੱਬੂ ਦਿਖਾ ਰਿਹਾ ਬਾਈ, ਟਰੈਕਟਰ ਦੇਖ ਸਕਦੇ ਹੋ ਅੱਠ ਸੌ ਪਚਵੰਜਾ ਰਿਵਰਸ ਪੀਟੀਓ ਪੰਜ ਸਟਾਰ, ਅਲੱਗ ਤੋਂ ਕਲੱਚ ਵਾਲਾ। ਟਾਇਰਾਂ ਦੀ ਗੱਲ ਕਰੀਏ ਬਾਪੂ?
ਟਾਇਰ ਪਏ ਇਹਦੇ ਨੱਬੇ ਪੈਸੇ।
ਨੱਬੇ ਪੈਸੇ।
ਹੂੰ
ਤੇ ਇੰਜਨ ਗੇਅਰ ਦਾ ਓਕੇ ਜਮਾ ਟੌਪ ਮਾਡਲ ਹੈ?
ਜਮਾ ਜਮਾ ਓਕੇ, ਇੱਕ ਸੌ ਇੱਕ ਪਰਸੈਂਟ ਹੈ ਜਮਾ। ਏਜੰਸੀ ਸ਼ੋਰੂਮ ਤੁਹਾਨੂੰ ਮਿਲਣਾ ਨਹੀਂ ਇਹ ਨਵੇਂ ਟਰੈਕਟਰ।
ਇਹੋ ਜਿਹਾ?
ਹਾਂ, ਏਜੰਸੀ 'ਚ ਨਹੀਂ ਤੁਹਾਨੂੰ ਮਿਲਣਗੇ, ਲਿਬੜੇ ਮਿਲਣਗੇ।
ਠੀਕ ਹੈ ਜੀ।
ਹਾਂ ਹਾਂ, ਆਹ ਦੇਖ ਲਓ, ਇੱਥੇ ਦੇਖ ਕਿਵੇਂ ਆ ਜਵਾਕਾਂ ਵਾਂਗੂ ਖੜਿਆਏ ਹੋਏ ਆ ਇਹ, ਵੀ ਪੈਰਾਂ ਨਾਲ ਮਿੱਟੀ ਨਾ ਲੱਗ ਜੇ।
ਸ਼ੋਰੂਮ 'ਚ ਵੀ ਨਹੀਂ ਇਹੋ ਜਿਹਾ ਟਰੈਕਟਰ ਮਿਲਣਾ ਮਿੱਤਰੋ। ਹਾਂਜੀ, ਨੀਚੇ ਜਵਾਕਾਂ ਵਾਂਗੂ ਖੜਾਏ ਹੋਏ। ਠੀਕ ਹੈ ਜੀ।
ਹੂੰ ਇਹ ਬਾਈ ਮਾਡਲ ਹੈ, ਥ੍ਰੀ ਸਪੀਡ।
ਤੇ ਕਿੰਨੇ ਮਾਡਲ ਆ ਗਿਆ ਬਾਪੂ ਜੀ? ਹਾਂਜੀ, ਦੇਗੀ ਚੁੱਲ੍ਹੇ ਵਾਲਾ।
ਹਾਂਜੀ, ਰੇਟ ਹੈ ਇਹਦਾ ਇਹਦਾ ਸੱਤ ਪੈਂਹਠ।
ਤੇ ਰੇਟ ਕਿੰਨਾ ਆ ਗਿਆ ਬਾਪੂ ਜੀ? ਸੱਤ ਪੈਂਹਠ। ਤੇ ਬਾਪੂ ਜੀ, ਨਵੇਂ ਸਾਲ ਤੇ ਕੋਈ ਡਿਸਕਾਊਂਟ
ਡਿਸਕਾਊਂਟ ਜਿਵੇਂ ਤੁਸੀਂ ਕਹੋਗੇ ਕਰਦੇ ਆ, ਕੋਈ ਗੱਲ ਨਹੀਂ, ਕਰਦੇ ਆ ਡਿਸਕਾਊਂਟ।
ਹੈ ਜੀ? ਪਹਿਲਾਂ ਵੀ ਨਹੀਂ ਆਪਾਂ ਤੋਂ ਬੜੈਚ ਵਾਲੇ ਭੱਜੇ ਬਾਈ, ਜਿਵੇਂ ਕਹੋਗੇ ਉਦਾਂ ਹੀ ਹੋ ਜਾਊਗਾ। ਠੀਕ ਹੈ।
ਕੋਈ ਗੱਲ ਨਹੀਂ, ਥੋੜਾ ਨਾਂ ਦੱਸ ਦੇਣ, ਸੌਦਾ ਕਰਕੇ ਬਾਅਦ ਚ ਨਾਂ ਦੱਸ ਦੇਣ ਵੀ ਫਲਾਣੇ ਦੇ ਚੈਨਲ ਤੋਂ ਆਏ ਹਾਂ ਅਸੀਂ, ਫਿਰ ਵੀ ਅਸੀਂ ਕਰ ਦਿਆਂਗੇ, ਲੈਸ ਕਰ ਦਿਆਂਗੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ।
ਮੂਹਰੇ ਫੇਰ ਅੱਠ ਸੌ ਪਚਵੰਜਾ ਸਵਰਾਜ ਆ ਗਿਆ, ਦੇਖ ਸਕਦੇ ਹੋ ਜੀ, ਰਿਵਰਸ ਪੀਟੀਓ ਪੰਜ ਸਟਾਰ।
ਹਾਂ,
ਬਾਪੂ ਜੀ, ਦੱਸਿਓ ਇਹਦੇ ਬਾਰੇ।
ਇਹ ਤੇਈ ਮਾਡਲ ਹੈ, ਟੂ ਸਪੀਡ ਹੈ, ਸੈਂਟਰ ਗੇਅਰ, ਨਵਾਂ ਟਰੈਕਟਰ ਬਿਲਕੁਲ ਇਹ ਵੀ।
ਠੀਕ ਹੈ ਜੀ। ਠੀਕ ਹੈ ਜੀ। ਟੂ ਸਪੀਡ। ਠੀਕ ਹੈ ਜੀ। ਅਲੱਗ ਤੋਂ ਕਲੱਚ ਵਾਲਾ। ਟਾਇਰਾਂ ਦੀ ਗੱਲ ਕਰੀਏ ਬਾਪੂ?
ਬਸ ਨਵੇਂ ਹੀ ਟਾਇਰ, ਸਾਰਾ ਕੁਝ ਨਵਾਂ ਹੀ ਹੈ, ਟਰੈਕਟਰ ਹੀ ਨਵਾਂ ਹੈ।
ਠੀਕ ਹੈ ਜੀ। ਨਵਾਂ ਟਰੈਕਟਰ ਹੈ ਮਿੱਤਰੋ, ਸਿੰਪਲ ਕੱਪੜੇ ਵਾਲੀ ਛਾਤਰੀ ਹੈ। ਤੇ ਕਿੰਨੇ ਮਾਡਲ ਆ ਗਏ ਬਾਪੂ ਜੀ?
ਇਹ ਮਾਡਲ ਹੈ ਤੇਈ, ਇਹਦਾ ਸੱਤ ਪੰਤਾਲੀ।
ਤੇ ਰੇਟ? ਸੱਤ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ ਮਿੱਤਰੋ। ਟਰੈਕਟਰ ਪੂਰਾ ਸੋਹਣਾ ਪਿਆ। ਤੇ ਮੂਹਰੇ ਫੇਰ ਆ ਗਿਆ ਅੱਠ ਸੌ ਪਚਵੰਜਾ ਸਵਰਾਜ ਰਿਵਰਸ ਪੀਟੀਓ ਪੰਜ ਚਾਰ ਸਟਾਰ, ਸਤਾਰਾਂ ਮਾਡਲ ਹੈ ਜੀ, ਸਤਾਰਾਂ ਮਾਡਲ ਹੈ।
ਇਸ ਤਰ੍ਹਾਂ
ਕਨੋਪੀ ਵਗੈਰਾ ਲੱਗੀ ਹੋਈ ਹੈ, ਸਾਊਂਡ ਸਿਸਟਮ ਹੈਵੀ ਲੱਗਿਆ, ਲਾਈਟਾਂ ਵਗੈਰਾ ਐਲਈਡੀ ਵੀ ਲੱਗਿਆ, ਬਿਲਕੁਲ ਨਵਾਂ ਟਰੈਕਟਰ ਹੈ।
ਬਿਲਕੁਲ ਨਵਾਂ ਟਰੈਕਟਰ। ਹਾਂ, ਹੁਣ ਆ ਬਾਈ ਮਾਡਲ ਨਾਲ ਮਾਰ ਲਓ, ਬਾਈ ਮਾਡਲ ਦੀ ਦੇਖ ਉਵੇਂ ਜੁੱਕਰ ਬਾਈ ਮਾਡਲ ਆ ਕੇ ਪਿਆ ਸਰ।
ਠੀਕ ਹੈ ਜੀ, ਬਾਈ ਮਾਡਲ ਵਰਗਾ ਪਿਆ ਟਰੈਕਟਰ।
ਹਾਂ,
ਟਰੈਕਟਰ ਚੈੱਕ ਕਰ ਸਕਦੇ ਹੋ, ਪੂਰਾ ਸਿੰਗਾਰਿਆ ਹੋਇਆ ਟਰੈਕਟਰ ਹੈ। ਰੇਟ ਦੀ ਗੱਲ ਕੀਤੀ ਜਾਵੇ ਬਾਪੂ?
ਰੇਟ ਹੈਗਾ ਇਹਦਾ ਅੱਜ ਪਝੱਤਰ।
ਪੰਜ ਪਚੱਤਰ, ਪੰਜ ਲੱਖ ਪਚੱਤਰ ਹਜ਼ਾਰ ਮਿੱਤਰੋ ਇਹਦੀ ਡਿਮਾਂਡ, ਬਾਕੀ ਮੌਕੇ ਤੇ ਹੋ ਜਾਊਗਾ। ਮੂਹਰੇ ਫੇਰ ਅੱਠ ਸੌ ਪਚਵੰਜਾ ਆ ਗਿਆ, ਰਿਵਰਸ ਪੀਟੀਓ, ਬਾਈ ਮਾਡਲ ਜੀ, ਬਾਈ ਮਾਡਲ ਆ ਗਿਆ ਮਿੱਤਰੋ।
ਬਾਈ ਬਾਈ ਮਾਡਲ ਫੇਰ ਆ ਗਿਆ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਅਲੱਗ ਤੋਂ ਕਲੱਚ ਵਾਲਾ, ਜੂ ਵਗੈਰਾ ਲੱਗੀ ਹੋਈ ਹੈ ਤੇ ਦੇਗੀ ਚੁੱਲ੍ਹੇ 'ਚ। ਤੇ ਟਰੈਕਟਰ ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ ਬਾਪੂ?
ਟਾਇਰ ਇਹਦੇ ਵੀ ਅੱਸੀ ਨੱਬੇ ਪੈਸੇ ਪਏ ਆ ਜੀ।
ਅੱਸੀ ਨੱਬੇ ਪੈਸੇ ਟਾਇਰ ਪਏ ਨੇ। ਪੀਬੀ ਪੰਜਾਹ ਨੰਬਰ ਹੈ ਬਾਈ। ਤੇ ਮਾਡਲ ਇਹ ਕਿੰਨੇ ਆ ਗਿਆ ਸੀ ਬਾਪੂ?
ਇਹ ਵੀ ਬਾਈ ਮਾਡਲ ਆ ਗਿਆ।
ਬਾਈ ਮਾਡਲ ਤੇ ਰੇਟ ਸੱਤ ਲੱਖ ਪਚਵੰਜਾ ਹਜ਼ਾਰ ਡਿਮਾਂਡ ਹੈ ਟਰੈਕਟਰ ਦੀ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਇਹਦਾ ਹੈਗਾ ਸੱਤ ਪਚਵੰਜਾ ਰੇਟ।
ਮੂਹਰੇ ਫੇਰ ਅੱਠ ਸੌ ਪਚਵੰਜਾ ਆ ਗਿਆ, ਬਾਈ ਮਾਡਲ ਹੀ ਫੇਰ ਆ ਗਿਆ।
ਬਾਈ ਮਾਡਲ ਹੀ ਫੇਰ ਆ ਗਿਆ।
ਮੈਨੂੰ ਲੱਗਦਾ ਅੱਜ ਬਾਈ ਮਾਡਲ ਦੀ ਸੇਲ ਹੀ ਲਾਈ ਪਈ ਹੈ।
ਹਾਂ, ਉਹਦੇ ਵਾਂਗੂ ਜਿਵੇਂ ਆਏ ਸੀਗੇ, ਬਾਈ ਮਾਡਲ ਹੀ ਅਗਲਾ ਹੈ।
ਹਾਂ, ਸੇਲ ਹੀ ਬਾਈ ਮਾਡਲ ਹੀ ਅਗਲਾ। ਅੱਜ ਲਓ ਵੀ ਮਿੱਤਰੋ, ਬਾਈ ਬਾਈ ਮਾਡਲ ਹੋਈ ਪਈ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਪੰਜ ਸਟਾਰ ਹੈ, ਰਿਵਰਸ ਪੀਟੀਓ ਆ, ਦੇਗੀ ਚੁੱਲ੍ਹੇ ਵਾਲਾ ਤੇ ਸਾਈਡ ਗੇਅਰ।
ਬਸ ਇਹਨਾਂ ਦਾ ਪੰਜ ਪੰਜ ਚਾਰ ਹਜ਼ਾਰ ਦਾ ਰੇਟ ਦਾ ਹੀ ਫਰਕ ਹੁੰਦਾ, ਪੰਜ ਕਿਸੇ ਦਾ ਵੱਧ ਕਿਸੇ ਦਾ ਘੱਟ, ਬਸ ਮਾੜਾ ਮੋਟਾ ਕੰਡੀਸ਼ਨ ਸਾਰੇ ਇੰਜਣ ਗੇਅਰ ਸਭ ਦੇ ਇੱਕੋ ਜਿਹੇ, ਮਾੜੇ ਮੋਟੇ ਟਾਇਰਾਂ ਦੀ ਕੰਡੀਸ਼ਨ ਵੱਧ ਘੱਟ ਹੋ ਸਕਦੀ ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਤੇ ਬਾਈ ਮਾਡਲ ਦਾ ਰੇਟ ਕਿੰਨਾ ਆ ਗਿਆ ਬਾਪੂ ਜੀ?
ਚਲਾਈ ਚਲੂਈ ਸਾਰੇ ਪੱਕੀ ਹੈ ਜੀ। ਸੱਤ ਪੈਂਹਠ।
ਸੱਤ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ। ਮੂਹਰੇ ਫੇਰ ਅੱਠ ਸੌ ਪਚਵੰਜਾ ਆ ਗਿਆ, F reverse P T O, ਪੰਜ ਸਟਾਰ, ਸਾਈਡ ਗੇਅਰ, ਅਲੱਗ ਤੋਂ ਕਲੱਚ ਵਾਲਾ, ਦੇਗੀ ਚੁੱਲ੍ਹੇ ਵਾਲਾ। ਤੇ ਟਾਇਰਾਂ ਦੀ ਬਾਪੂ ਜੀ ਗੱਲ ਕਰੀਏ?
ਟਾਇਰ ਇਹਦੇ ਪਚਾਨਵੇਂ ਪੈਸੇ।
ਪਚਾਨਵੇਂ ਪੈਸੇ ਟਾਇਰ ਪਏ ਨੇ ਬਿਲਕੁਲ।
ਸੱਤ ਲੱਖ ਸੱਤਰ ਹਜ਼ਾਰ ਦਾ।
ਸੱਤ ਲੱਖ ਸੱਤਰ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ ਮਿੱਤਰੋ। ਸਿੰਪਲ ਕੱਪੜੇ ਵਾਲੀ ਛਤਰੀ ਆ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾ।
ਪੰਜਾਹ ਪੰਜਾਹ ਡੀ ਫੋਰ ਬਾਈ ਫੋਰ।
ਪੰਜਾਹ ਪੰਜਾਹ ਡੀ ਫੋਰ ਬਾਈ ਫੋਰ।
ਟਾਇਰ ਅਸੀਂ ਨਵੇਂ ਲਵਾਏ ਇਹਦੇ, ਪਝੱਤਰ ਪੈਸੇ ਟਾਇਰ ਲਾ ਕੇ ਨਵੇਂ ਪਾਤੇ।
ਹਾਂਜੀ,
ਸਕੀਮ 'ਚ ਟਾਇਰ ਸਾਨੂੰ ਮਿਲੇ ਸੀ ਤੇ ਇਕੱਠਾ ਸਟਾਕ ਲੈਣਾ ਕਰਕੇ ਨਵੇਂ ਪਾਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸਮਾਨ ਸਮੂਨ ਸਾਰਾ ਫੁੱਲ ਲੱਗਿਆ ਹੋਇਆ ਇਹਦਾ।
ਤੇ ਫਾਈਬਰ ਹੁੱਡ ਲੱਗਿਆ, ਤਕਰੀਬਨ ਸਾਊਂਡ ਸਿਸਟਮ ਹੀ ਬਹੁਤ ਮਹਿੰਗਾ ਲੱਗਿਆ ਹੋਇਆ ਮਿੱਤਰੋ। ਹੁੱਡ 'ਚ ਨਾ ਸਮਾਨ ਲੱਗਿਆ ਹੋਇਆ ਜਿਹੜਾ ਐਕਸਟਰਾ ਲੱਗਿਆ ਹੋਇਆ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਸੋਹਣਾ ਟਰੈਕਟਰ ਪਿਆ। ਤੇ ਮਾਡਲ ਇਹ ਬਾਪੂ ਜੀ ਕਿੰਨੇ ਆ ਗਿਆ ਸੀ?
ਮਾਡਲ ਇਹ ਸੋਲਾਂ ਹੈਗਾ, ਫੋਰ ਬਾਈ ਫੋਰ ਤੁਹਾਨੂੰ ਇੰਨਾ ਸਸਤਾ ਨਹੀਂ ਮਿਲਣਾ। ਰੇਟ ਵੀ ਬਹੁਤ ਘੱਟ ਹੈ ਇਹਦਾ, ਪੰਜ ਨੱਬੇ ਸਿਰਫ, ਪੰਜ ਨੱਬੇ।
ਠੀਕ ਹੈ ਜੀ। ਰੇਟ ਕਿੰਨਾ ਕੁ ਹੈ? ਪੰਜ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌ
ਹਾਂ, ਜੇ ਵੀਹ ਪੱਚੀ ਹਜ਼ਾਰ ਦਾ ਸਮਾਨ ਲਾਹੁਣਾ ਉੱਤੋਂ ਲਹਾ ਸਕਦਾ ਜੀ ਬੰਦਾ, ਫਿਰ ਵੀ ਉਦੋਂ ਖਲਾਉਣਾ ਚਾਹੇ ਤਾਂ।
ਜੇ ਲਾਉਣਾ ਚਾਹਵੇ ਤਾਂ।
ਹਾਂ, ਜੇ ਉੱਪਰਲਾ ਸਮਾਨ ਲੱਗਿਆ ਜਿਵੇਂ
ਠੀਕ ਹੈ ਜੀ। ਜੇ ਉੱਪਰਲਾ ਸਮਾਨ ਲਾਉਣਾ ਚਾਹੁੰਦੇ ਹੋ ਬਾਈ, ਲਾ ਸਕਦੇ ਹੋ, ਯਾਨੀ ਕਿ ਡਿਸਕਾਊਂਟ ਮੌਕੇ ਤੇ ਹੋ ਜੂ।
ਫੋਰ ਬਾਈ ਫੋਰ ਨਹੀਂ ਮਿਲਦਾ। ਹਾਂ, ਬਹੁਤ ਲੈਸ ਹੈ ਇਹਦਾ ਰੇਟ।
ਹਾਂਜੀ, ਮੂਹਰੇ ਆ ਗਿਆ ਸੱਠ ਪਚਵੰਜਾ ਟੀ ਟਵੰਟੀ ਝੋਟੇ ਗੇਅਰ ਵਾਲਾ, ਇਹਦੇ ਬਾਰੇ ਦੱਸੀ ਬਾਪੂ।
ਇਹ ਉੱਨੀ ਮਾਡਲ ਹੈ, ਥ੍ਰੀ ਸਪੀਡ ਹੈ, ਇਹ ਬਹੁਤ ਵਧੀਆ ਟਰੈਕਟਰ ਹੁੰਦੇ ਹੈਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹ ਐਫ ਉੱਨੀ ਹੈਗਾ।
ਐਫ ਉੱਨੀ, ਠੀਕ ਹੈ ਜੀ,
ਹਾਂ, ਐਫ ਉੱਨੀ, ਇਹ ਇਹਦੀ ਮਾਰਕੀਟ ਵੱਧ ਹੈਗੀ।
ਠੀਕ ਹੈ ਜੀ।
ਹਾਂ, ਤੇ ਟਾਇਰ ਤਾਂ ਇਹਦੇ ਨਵੇਂ ਹੀ ਹੈ।
ਤੇ ਟਾਇਰਾਂ ਦੀ ਗੱਲ ਕੀਤੀ ਜਾਵੇ ਬਾਪੂ? ਟਾਇਰ ਤਕਰੀਬਨ ਰੁਪਏ ਪਏ ਨੇ ਬਾਈ, ਫਾਈਬਰ ਹੁੱਡ ਲੱਗੀ ਆ, ਸਾਊਂਡ ਸਿਸਟਮ ਲੱਗਿਆ ਹੋਇਆ।
ਹਾਂ, ਨਵੇਂ ਟਾਇਰ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਸੋਹਣਾ ਟਰੈਕਟਰ ਹੈ। ਤੇ ਇਹਦਾ ਰੇਟ ਕਿੰਨਾ ਗਾ? ਪੀਬੀ ਇਕੱਤੀ ਮਾਨਸਾ ਦਾ ਨੰਬਰ ਹੈ।
ਇਹ ਮਾਡਲ ਹੈ ਉੱਨੀ ਵੀਹ ਦੀ ਕਾਪੀ ਹੈ ਇਹਦੀ।
ਠੀਕ ਹੈ ਜੀ।
ਇਹਦਾ ਰੇਟ ਹੈਗਾ ਛੇ ਪਝੱਤਰ।
ਛੇ ਲੱਖ ਪਚੱਤਰ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਹਾਂਜੀ ਹਾਂ
ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ। ਮੂਰੇ ਆ ਗਿਆ ਸੋਨਾਲੀਕਾ ਸੱਠ ਦਾ H D M। ਬਾਪੂ ਜੀ ਦੱਸਿਓ ਕਰਾ।
ਵੀਹ ਮਾਡਲ ਮਾਡਲ ਵੀਹ ਹੈ ਇਹ।
ਠੀਕ ਹੈ ਜੀ।
ਇਹਦਾ ਪੰਜ ਲੱਖ ਅੱਸੀ ਹਜ਼ਾਰ ਰੁਪਇਆ ਰੇਟ ਹੈ।
ਠੀਕ ਹੈ ਜੀ।
ਇੰਜਨ ਗੇਅਰ ਦਾ ਓਕੇ ਹੈ।
ਠੀਕ ਹੈ ਜੀ। ਟਾਇਰਾਂ ਦੀ ਗੱਲ ਕਰੀਏ ਬਾਪੂ?
ਟਾਇਰ ਹੋਣਗੇ ਇਹਦੇ ਪਝੱਤਰ ਕੁ ਪਏ।
ਪਚੱਤਰ ਕੁ ਪੈਸੇ ਟਾਇਰ ਨੇ ਮਿੱਤਰੋ।
ਹਾਂ,
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦਾ ਸੋਹਣਾ ਟਰੈਕਟਰ ਤੇ ਸਾਰਾ ਦੇਖ ਸਕਦੇ ਹੋ ਤੁਸੀਂ। ਤੇ ਰੇਟ ਕਿੰਨਾ ਗਿਆ ਬਾਪੂ ਜੀ ਇਹਦਾ?
ਰੇਟ ਇਹਦਾ ਪੰਜ ਅੱਸੀ।
ਪੰਜ ਅੱਸੀ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ।
ਹੋ ਜੂ ਹੋ ਜੂ ਹੋ ਜੂ।
ਮੂਰੇ ਆ ਗਿਆ ਜੌਂਡੀਅਰ ਬਾਈ ਬਵੰਜਾ ਦਸ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਬਾਪੂ ਜੀ ਦੱਸਿਓ ਇਹਦੇ ਬਾਰੇ।
ਫੋਰ ਸਪੀਡ ਹੈ ਇਹ, ਗੇਅਰ ਪ੍ਰੋ ਬਾਈ ਦੇ ਜਿਹੜੇ, ਇੱਕੀ ਮਾਡਲ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ
ਹਾਂ, ਸਾਰਾ ਸਮਾਨ ਸਮੂਨ ਇਹਦੇ ਬਹੁਤ ਮਹਿੰਗਾ ਲੱਗਿਆ ਹੋਇਆ ਪਿੱਛੇ ਹੀ।
ਠੀਕ ਹੈ ਜੀ।
ਹਾਂ,
ਤੇ ਸਮਾਨ ਸਮੂਨ ਦੇਖ ਸਕਦੇ ਹੋ, ਕਨੋਪੀ ਤੇ ਬਈ ਲੱਗਿਆ ਹੋਇਆ ਤੇ ਟਰੈਕਟਰ ਸੋਹਣਾ। ਕਿੰਨਾ ਰੇਟ ਆ ਗਿਆ ਜੀ?
ਸੱਤ ਲੱਖ ਸੱਤਰ ਹਜ਼ਾਰ ਇਹਦਾ।
ਸੱਤ ਲੱਖ ਸੱਤਰ ਹਜ਼ਾਰ ਰੇਟ ਆ ਗਿਆ ਬਾਈ, ਬਾਕੀ ਮੌਕੇ ਤੇ ਹੋ ਜੂ। ਬਵੰਜਾ ਦਾ ਸਪੇਅਰ ਆ ਗਿਆ ਬਾਪੂ ਜੀ।
ਇਹ ਬਾਈ ਮਾਡਲ ਹੈ,
ਇਹ ਬਾਈ ਮਾਡਲ, ਪੀਬੀ ਇਕੱਤੀ ਮਾਨਸਾ ਦਾ ਨੰਬਰ ਹੈ।
ਨਵਾਂ ਹੀ ਟਰੈਕਟਰ ਹੈ ਇਹ।
ਬਿਲਕੁਲ ਨਵਾਂ ਟਰੈਕਟਰ ਹੈ। ਟਰੈਕਟਰ ਦੇਖ ਸਕਦੇ ਹੋ ਤੁਸੀਂ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਕਿੰਨ ਕੀ ਰੇਟ ਆ ਗਿਆ ਬਾਪੂ ਜੀ?
ਇਹਦਾ ਸੱਤ ਪਝੱਤਰ।
ਸੱਤ ਲੱਖ ਪਚੱਤਰ ਹਜ਼ਾਰ ਡਿਮਾਂਡ ਹੈ ਇਹਦੀ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ। ਲਓ ਵੀ ਮੂਹਰੇ ਨੌ ਸੌ ਉਣਹੱਤਰ ਆ ਗਿਆ ਐਫ ਏ, ਦੇਖ ਸਕਦੇ ਹੋ ਤੁਸੀਂ, ਪੰਜ ਸਟਾਰ ਹੈ, ਰਿਵਰਸ ਪੀਟੀਓ ਆ, ਦੇਗੀ ਚੁੱਲ੍ਹੇ ਵਾਲਾ ਤੇ ਸਾਈਡ ਗੇਅਰ ਤੇ ਸਿੰਪਲ ਕੱਪੜੇ ਵਾਲੀ ਛਤਰੀ ਆ। ਬਾਪੂ ਜੀ ਕਿੰਨੇ ਮਾਡਲ ਆ ਗਿਆ?
ਇਹ ਤੇਈ ਮਾਡਲ ਆ ਆਹ ਸੀ ਆਰ ਡੀ ਆ, ਤਾਂ ਨਵੇਂ ਟਰੈਕਟਰ ਜਮਾਂ ਹੀ।
ਤੇਈ ਮਾਡਲ ਦੇ ਟਾਇਰ ਕਿੰਨੇ ਕੁ ਪੈਸੇ ਨੇ? ਠੀਕ ਹੈ ਜੀ।
ਹਾਂ, ਇਹਦਾ ਰੇਟ ਹੈਗਾ ਅੱਠ ਪਚਾਨਵੇਂ।
ਤੇ ਰੇਟ ਕਿੰਨਾ ਆ ਗਿਆ ਜੀ ਇਹਦਾ? ਅੱਠ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਹੈ ਮਿੱਤਰੋ, ਹਜੇ ਨੰਬਰ ਵੀ ਨਹੀਂ ਲੱਗਿਆ, ਦੇਖ ਸਕਦੇ ਹੋ ਤੁਸੀਂ।
ਹੂੰ
ਤੇ ਮੂਹਰੇ ਆ ਗਿਆ ਨੌ ਸੌ ਉਣਹੱਤਰ ਫੇਰ four wheel, four wheel ਆ ਗਿਆ, ਦੇਗੀ ਚੁੱਲ੍ਹੇ ਵਾਲਾ, ਸਾਈਡ ਗੇਅਰ, ਅਲੱਗ ਤੋਂ ਕਲੱਚ ਵਾਲਾ, ਮੂਹਰੇ ਵੇਟ ਵਗੈਰਾ ਲੱਗੇ ਹੋਏ ਨੇ।
four by four by model,
ਬਾਪੂ ਦੱਸਿਓ ਇਹਦੇ ਬਾਰੇ।
ਬਾਈ ਮਾਡਲ ਹੈ, ਦਸ ਲੱਖ ਰੁਪਏ ਰੇਟ ਹੈ ਇਹਦਾ।
ਬਾਈ ਮਾਡਲ ਤੇ ਰੇਟ? ਦਸ ਲੱਖ ਰੁਪਇਆ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਮੂਹਰੇ ਆ ਗਿਆ ਅਰਜਨ ਜੀ ਛੇ ਸੌ ਪੰਜ ਤੇ ਸੈਂਟਰ ਗੇਅਰ।
ਸੈਂਟਰ ਗੇਅਰ ਹੈ ਇਹ,
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ ਬਾਪੂ?
ਬਾਈ ਮਾਡਲ, ਨਵੇਂ ਟਰੈ ਨਵੇਂ ਹੀ ਟਰੈਕਟਰ ਪਿਆ ਜਮਾਂ, ਸ਼ੋਰੂਮ ਆ ਜਮਾਂ।
ਬਿਲਕੁਲ ਨਵਾਂ ਬਾਈ ਮਾਡਲ ਹੈ ਬਾਈ, ਹਨਾ? ਤੇ ਬਾਪੂ ਜੀ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ?
ਰੇਟ ਇਹਦਾ ਬਹੁਤ ਲੈਸ ਹੀ ਹੈ ਇਹਦਾ, ਛੇ ਪੈਂਹਠ, ਛੇ ਲੱਖ ਲੋਨ ਵੀ ਹੋ ਜੇ ਇਹਦਾ।
ਅੱਛਾ ਜੀ, ਛੇ ਛੇ ਲੱਖ ਲੋਨ ਵੀ ਹੋ ਜੂ, ਛੇ ਪੁਆਇੰਟ।
ਹਾਂ, ਜੇ ਕਿਸੇ ਬੰਦੇ ਜੇ ਕਿਸੇ ਬੰਦੇ ਨੂੰ ਲੋੜ ਆ, ਲੋਨ ਕਰਾ ਸਕਦਾ ਹੈ।
ਠੀਕ ਹੈ ਜੀ।
ਹਾਂ,
ਲਓ ਵੀ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ। ਛੇ ਸੌ ਪੰਜ ਆ ਗਿਆ ਨੋਵੋ ਅਰਜਨ, ਚੇਂਜਰ ਮੈਟ ਵਾਲਾ, ਸਾਈਡ ਗੇਅਰ ਹੈ ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਇਹ ਵੀ ਬਾਈ ਬਾਈ ਮਾਡਲ ਹੈ,
ਬਾਪੂ ਦੱਸੀ। ਬਾਈ ਮਾਡਲ ਤੇ ਟਾਇਰਾਂ ਟੂਰਾਂ ਦੀ ਗੱਲ ਕਰੀਏ ਬਾਪੂ?
ਇਹ ਤਾਂ ਆਪ ਨਵੇਂ ਹੀ ਪਿਆ ਟਾਇਰ।
ਨਵੇਂ ਪਏ ਨੇ, ਕਨੋਪੀ ਵਗੈਰਾ ਲੱਗੀ ਹੋਈ ਹੈ, ਸਾਊਂਡ ਸਿਸਟਮ ਹੈ ਵੀ ਹੈ, ਵਿੱਚ ਹੀ ਜਾਊਗਾ।
ਹਾਂ ਹਾਂ, ਮੂਹਰਲੇ ਰੇਡੀਅਲ ਦੇ ਇਹਦੇ।
ਟਰੈਕਟਰ ਚੈੱਕ ਕਰ ਸਕਦੇ ਹੋ। ਬਾਈ ਮਾਡਲ ਦਾ ਰੇਟ ਕਿੰਨਾ ਆ ਗਿਆ ਬਾਪੂ?
ਇਹਦਾ ਹੈਗਾ ਸੱਤ ਪਝੱਤਰ।
ਸੱਤ ਲੱਖ ਪਚੱਤਰ ਹਜ਼ਾਰ ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ।
ਹਾਂਜੀ,
ਮੂਰੇ ਆ ਗਿਆ ਟਮਾਟਰੀ ਨੌ ਸੌ ਸੱਠ ਐਫ ਏ।
ਨੌ ਸੌ ਸੱਠ। ਇਹਦੀ ਬਹੁਤ ਡਿਮਾਂਡ ਹੈ ਟਰੈਕਟਰ ਦੀ।
ਠੀਕ ਹੈ ਜੀ।
ਇਹ ਕੱਲ੍ਹ ਹੀ ਆਇਆ, ਅੱਜ ਇਹਦੇ ਗਾਹਕ ਪੈਸੇ ਲਾ ਵੀ ਗਏ, ਹੋ ਸਕਦਾ ਅੱਜ ਸ਼ਾਮ ਨੂੰ ਵਿਕ ਹੀ ਜਾਵੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਕਿੰਨੇ ਮਾਡਲ ਆ ਗਿਆ ਜੀ?
ਇਹ ਸੋਲਾਂ ਮਾਡਲ ਆ, ਬੜਾ ਸ਼ੋਰੂਮ ਟਰੈਕਟਰ ਜਮਾ ਨਵਾਂ।
ਨਵਾਂ ਟਰੈਕਟਰ ਆ ਬਾਈ, ਸ਼ੋਰੂਮ ਆ।
ਬਾਈ ਮਾਡਲ ਆ ਕੇ ਤੁਹਾਨੂੰ ਦਿੱਖ ਦੱਸੂਗੀ ਇਹਦੀ, ਜਿਵੇਂ ਬਾਈ ਮਾਡਲ ਦੇ ਨਾਲ ਦਾ ਨਾ ਮੈਂ ਦੱਸੂਗਾ ਤੁਹਾਨੂੰ ਇਹ।
ਠੀਕ ਹੈ ਜੀ। ਠੀਕ ਹੈ ਜੀ। ਸਾਊਂਡ ਸਿਸਟਮ ਲੱਗਿਆ, ਕਨੋਪੀ ਵਗੈਰਾ ਲੱਗੀ ਹੈ।
ਹਾਂ, ਇਹਦਾ ਸਮਾਨ ਲੱਗਿਆ ਹੋਇਆ ਪੂਰਾ।
ਤੇ ਬਾਈ ਮਾਡਲ ਦਾ ਇਹਦਾ ਰੇਟ ਕਿੰਨਾ ਆ ਗਿਆ ਬਾਪੂ?
ਇਹਦਾ ਪੰਜ ਪਚਾਨਵੇਂ।
ਪੰਜ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਓ। ਆਜੋ ਕਰੀਏ ਬਾਪੂ ਨਾਲ ਗੱਲ। ਬਾਪੂ ਜੀ, ਜੇ ਕੋਈ ਖਰੀਦਣਾ ਆਉਂਦਾ ਟਰੈਕਟਰ ਤੇ ਪੁਰਾਣਾ ਟਰੈਕਟਰ ਵਿੱਚ ਵੀ ਕੱਟ ਲੈਂਦੇ ਹੋ?
ਹਾਂ, ਪੁਰਾਣਾ ਵਿੱਚ ਕੱਟ ਲੈਂਦੇ ਆ। ਜੇ ਕਿਸੇ ਨੇ ਕੋਈ ਲੋਨ ਵਗੈਰਾ ਕਰਾਉਣਾ, ਪੈਸੇ ਘੱਟ ਵੱਧ ਹੈ, ਉਹ ਕਰਾ ਸਕਦਾ ਹੈ।
ਹਾਂਜੀ, ਹਾਂਜੀ।
ਕਈ ਵਾਰੀ ਬੰਦਾ ਜਾਣ ਪਛਾਣ ਆਵੇ, ਲੱਖ ਦੋ ਲੱਖ ਲੱਖ ਜਾਂ ਪੰਜਾਹ ਹਜ਼ਾਰ ਘੱਟ ਹੈ, ਜਿਵੇਂ ਹੁਣ ਕਣਕ ਵੀ ਵੱਢ ਕੇ ਦੇ ਦਿਓ, ਐਵੇਂ ਵੀ ਕੁਛ ਨਹੀਂ ਹੁੰਦਾ।
ਹਾਂਜੀ,
ਜਾਣ ਪਛਾਣ ਹੋਣੀ ਚਾਹੀਦੀ ਬੰਦੇ ਨਾਲ।
ਠੀਕ ਹੈ, ਜਾਣ ਪਹਿਚਾਣ ਹੋਣਾ ਚਾਹੀਦੀ ਹੈ ਜਾਂ ਜ਼ਿੰਮੇਵਾਰ ਹੋਣਾ ਚਾਹੀਦਾ।
ਹਾਂ, ਬੰਦੇ ਚੱਲ ਆਪਦੇ ਪਿੰਡਾਂ ਜ਼ਿੰਮੇਵਾਰ ਬੰਦਾ ਹੋਣਾ ਚਾਹੀਦਾ।
ਠੀਕ ਹੈ ਜੀ।
ਤੇ ਉਹ ਕੋਈ ਗੱਲ ਨਹੀਂ, ਕਿਸੇ ਨੇ ਕੋਈ ਘੱਟ ਵੱਧ ਜਾਂਦੇ, ਕਈ ਵਾਰੀ ਜੀਅ ਕਰਦਾ ਬੰਦੇ ਮੈਂ ਆਹ ਚੀਜ਼ ਲੈਣੀ ਹੈ, ਵੀ ਇਹਦਾ ਪੰਜਾਹ ਕੁ ਹਜ਼ਾਰ ਹੋਰ ਲੱਗਦਾ, ਮੇਰੇ ਕੋਲ ਹੈ ਨਹੀਂ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹੋ ਜਿਹੇ ਬੰਦਿਆਂ ਨਾਲ ਹੋ ਜਾਂਦਾ, ਭਾਈਚਾਰਾ ਹੁੰਦਾ ਹੈ ਵੀ ਜਾਣ ਪਛਾਣ ਤੋਂ ਬਿਨਾਂ ਤਾਂ ਔਖਾ ਕਰ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਬਾਪੂ ਜੀ?
ਨੜਿਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਛਿਆਲੀ ਆਹ ਨੰਬਰ ਲਿਖੇ ਹੋਏ ਆ।
ਠੀਕ ਹੈ ਜੀ।
ਅਠਾਸੀ ਸੱਤ ਸੌ ਵੀਹ ਸੈਂਤੀ ਅੱਠ ਛਿਆਲੀ ਦੂਜੇ ਨੰਬਰ ਆ ਗਏ ਬਾਨਵੇਂ ਜ਼ੀਰੋ ਛੱਬੀ ਚਾਰ ਜ਼ੀਰੋ ਚਾਰ ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌ ਸੌ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਅਸੀਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਬਾਪੂ ਜੀ।
ਅਸੀਂ ਚੌਵੀ ਘੰਟੇ ਇੱਥੇ ਨਾ ਘਰ ਆ ਆਪਦਾ, ਵੀ ਐਂ ਤਾਂ ਨਹੀਂ ਕਿ ਸਾਡੀ ਫਾਰਮ ਹੈਗੀ ਮੌੜ ਮੰਡੀ ਵੀ, ਉਹਦੇ ਬਾਰੇ ਤੁਹਾਡੀ ਵੀਡੀਓ ਫਿਰ ਪਵਾਵਾਂਗੇ, ਜੇ ਤੁਹਾਡਾ ਟਾਈਮ ਲੱਗਿਆ ਅੱਜ ਵੀ ਪਵਾ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਮੌੜ ਮੰਡੀ ਆਪਾਂ ਨਵਾਂ ਕੰਮ ਕਰ ਲਿਆ। ਇਹ ਇੱਧਰ ਮਾਨਸਾ ਕੰਨੀ ਆਉਂਦੇ ਆ, ਹੋਰ ਪਾਸੋਂ ਬੰਦਾ, ਉਹ ਤਾਂ ਉੱਥੇ ਵੀ ਟਰੈਕਟਰ ਖੜ੍ਹੇ ਹੁੰਦੇ ਪੰਦਰਾਂ ਵੀਹ, ਜਦੋਂ ਮਰਜ਼ੀ ਮਿਲੋ ਆ।
ਠੀਕ ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਪੂ ਜੀ ਜਾਣਕਾਰੀ ਲਈ।
ਧੰਨਵਾਦ ਜੀ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।